ਉਹ ਪਰਸਨ ਜਿਹੜਾ ਰਿਜੈਕਟ ਕੀਤਾ ਹੋਇਆ ਆ। ਉਹ ਪਰਸਨ ਜਿਹਦੀ ਦੁਨੀਆਵੀ ਅੱਖਾਂ ਨਾਲ ਲੱਗਦਾ ਕਿ ਇਹ ਕਿਸੇ ਕਾਬਲੀਅਤ ਦੇ ਯੋਗ ਨਹੀਂ ਆ। ਕੁਦਾਂ ਕਿ ਨਾ ਮੈਂ ਇਹ ਮੂਹ ਹੀ ਚੁਣੀ ਆ। ਕਿਉਂ ਆ ਤੇ ਤੂੰ ਇਹ ਚੁਣਤਾ ਉਸ ਪਰਸਨ ਨੂੰ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪਰਮੇਸ਼ਰ ਦਾ ਅਨੁਗ੍ਰਹਿ 다ਊਦ ਦੇ ਉੱਤੇ ਹੋ ਗਿਆ ਹੈ। ਕਿਹਦਾ ਮੈਂ ਬਚਰਕਾ ਤੂੰ ਪੁੱਛੀ ਤੇਰੇ ਦਾਵਿਦੇ? ਤੂੰ ਜੰਗਲਾਂ ਦੇ ਵਿੱਚ ਲੁਕਦਾ ਫਿਰਦਾ ਸ਼ਾਉਲ ਤੋਂ। ਦੇਖੋ ਮੈਂ ਤਾਂ ਦਾਵਿਦ ਹੀ ਸੀ ਲੁਕ ਸੀ ਲਸਕੋਂਦੇਵੋ ਨੇ ਜੰਗਲਾਂ ਪਰ ਕਿ ਤੇਮੀ ਬੋਲਾ ਤੇਰੇ ਸਾਉਲ। ਦਾਊਦ ਉਸ ਸਮੇਂ ਸ਼ਾਉਲ ਨੂੰ ਮਾਰ ਵੀ ਸਕਦਾ ਆ ਉਹਨੂੰ ਖਤਮ ਵੀ ਕਰ ਸਕਦਾ ਆ ਪਰ ਫਿਰ ਵੀ ਉਹ ਭੱਜਦਾ ਫਿਰਦਾ ਲੁਕਦਾ ਫਿਰਦਾ ਕਿਉਂਕਿ ਉਹ ਨਹੀਂ ਚਾਹੁੰਦਾ ਕਿ ਮੈਂ ਪਰਮੇਸ਼ਵਰ ਦੇ ਮਸਾਕੀਤੇ ਹੋਏ ਦੇਵਤੇ ਹੱਥ ਉਠਾਵਾਂ ਕਿਉਂਕਿ ਦਾਊਦ ਨੂੰ ਜੰਗਲਾਂ ਦੇ ਵਿੱਚ ਰਹਿਣ ਦਾ ਭੇਤ ਸੀ ਉਹਨੂੰ ਆਪਣੀਆਂ ਭੇਡਾਂ ਜੰਗਲੀ ਜਾਨਵਰਾਂ ਰਿਸ਼ਤੋਂ ਸ਼ੇਰ ਤੋਂ ਬਚਾਉਣ ਦਾ ਪੇਟ ਸੀ ਤਜਰਬਾ ਸੀ ਐਕਸਪੀਰੀਅੰਸ ਸੀ ਅਮਿਵਰ ਇਨ ਰਿਲੇਸ਼ਨੇ ਐ ਅਵੀਵੇ ਐਕਸਪੀਰੀਅੰਸ ਸੁ ਕੋਮੇ ਪ੍ਰੋਟੇਜੋ ਲੇ ਸੋਓ ਗਰੇਜਿਓ ਮਾਈਟ ਅਨ ਲਾਈਫ ਤੇ ਵਿੱਚ ਲੋ ਮੁਸੀਬਤਾਂ ਹੁੰਦੀਆਂ ਆ ਪਰੇਸ਼ਾਨੀਆਂ ਹੁੰਦੀਆਂ ਆ ਇਹ ਤੁਹਾਨੂੰ ਵੱਖਰੇ ਵੱਖਰੇ ਤਜਰਬੇ ਦੇ ਜਾਂਦੀਆਂ ਆ ਵੱਖਰੇ ਵੱਖਰੇ ਐਕਸਪੀਰੀਅੰਸ ਦੇ ਜਾਂਦੀਆਂ ਆ ਤੇ ਤੁਸੀਂ ਇੱਕ ਅਡੋਲ ਮਸੀਹੀ ਬਣ ਜਾਂਦੇ ਆ ਇੱਕ ਉਹ ਮਸੀਹੀ ਜਿਹਨੂੰ ਕੋਈ ਵੀ ਚੀਜ਼ ਸਿੱਟ ਨਹੀਂ ਸਕਦੀ ਹallelujah che circostanze che vi si presentano avanti sotto come del tempeste voi diventate di quelle persone che diventa persone salde che qualsiasi circostanza si deve presentare voi non cadete ha Masih de vich chalde kal te tade different prichhama hundiyan ya test hunde ha kamina keda k taree si modi si presento avanti sotto di bro che la same sihiya o prichhama o test o di mazbooti or o di tarakki da karan bande ha diventare un motivo del successo diventare motivo per cui è lì diventa saldo alleluia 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 e te stai preciava un cristiano un aisa cristiano bada dindi ha jide le yesu si ne kiya si o kar jida chatan te banaya gaya ya jinni marzi haneriya tufan on o kade vi dolda nahi a tu te passi persone fare diventare un vero cristiano fare diventare pronto dissato ed egli diventa saldo così come sta scritto nella bibbia è così mira una casa che sta posto di

Hallelujah.